ਦੋਸਤੋ, ਸਤਿ ਸ੍ਰੀ ਅਕਾਲ। ਮੈਂ ਸਾਹਿਬ ਸਿੰਘ ਵਿਰਕ ਨਾਭਾ। ਦੋਸਤੋ, ਇਸ ਵਕਤ ਮੇਰੇ ਨਾਲ ਨੇ ਬਾਪੂ ਹਰਭਜਨ ਸਿੰਘ ਸਰਪੰਚ ਸਾਹਿਬ ਤੇ ਨਾਲ ਅਗਾਂਹ ਵਧੂ ਕਿਸਾਨ ਨੇ ਇਹਨਾਂ ਦੇ ਬੇਟੇ ਦਵਿੰਦਰ ਸਿੰਘ। ਇੱਕ ਸਾਉਣ ਦੇ ਮਹੀਨੇ ਦੇ ਦੌਰਾਨ ਮਾਲ ਪੂੜੇ ਖਾਧੇ ਜਾਂਦੇ ਨੇ। ਅਸੀਂ ਮਾਲ ਪੂੜਿਆਂ ਸੰਬੰਧੀ ਗੱਲਬਾਤ ਪਿੱਛੇ ਕਰ ਰਹੇ ਸੀ ਇੰਟਰਵਿਊ ਤੋਂ ਪਹਿਲਾਂ, ਤਾਂ ਉਹਦੇ ਵਿੱਚ ਬਾਪੂ ਉਹਨਾਂ ਨੇ ਇੱਕ ਵੱਖਰੀ ਹੀ ਗੱਲ ਕਰ ਦਿੱਤੀ ਖੇਤੀ ਨੂੰ ਲੈ ਕੇ। ਮਾਲ ਪੂੜੇ ਤੁਸੀਂ ਖਾਂਦੇ ਖੁੰਦੇ ਵੀ ਹੁੰਦੇ ਸੀ ਜਾਂ
ਹਾਂ, ਖਾਂਦੇ ਹੁੰਦੇ ਸੀ ਸਾਰੇ ਹੀ। ਜਦ ਝੜੀ ਲੱਗ ਜਾਣੀ 5-5, 4-4 ਦਿਨ ਦੀ, ਸਭ ਨੇ ਮਾਲ ਪੂੜੇ ਖਾਣੇ, ਘਰ ਬੈਠ ਕੇ ਉਹ ਕਰਨਾ।
ਜੀ।
ਫਿਰ ਬਾਅਦ ਦੇ ਵਿੱਚ ਨਾ ਕਣਕ, ਜਿਵੇਂ ਆਹ ਗੰਨਾ ਹੈ, ਉਹਨੂੰ ਸਿਰ ਸੁੱਕਾ ਲੱਗ ਜਾਂਦਾ ਤਾ, ਗੋਭ ਦਾ।
ਮੈਂ ਦੱਸਦਾ ਜੀ।
ਗੋਭ ਦਾ ਕੀੜਾ।
ਜੀ।
ਇਹ ਪਤਾ ਕੀ ਇਹ ਕਹਿੰਦੇ ਸੀ, ਜਦੋਂ ਨਾ ਇਹਨੂੰ ਸਿਰ ਸੁੱਕਾ ਲੱਗ ਜਾਂਦਾ ਸੀਗਾ, ਜਿਹਨੀ ਗੋਭ ਦਾ,
ਸਿਰ ਸੁੱਕਾ ਜਾਂ ਰੈੱਡ ਰੋਟ ਕਹਿ ਲਈਏ।
ਹਾਂ, ਰੈੱਡ ਰੋਟ ਕਹਿੰਦੇ, ਗੜੂਆਂ ਦਾ ਵੀ ਕਹਿ ਦਿੰਦੇ ਆਪਾਂ, ਤਣੇ ਦਾ ਗੜੂਆ ਕਹਿ ਦਿੰਦੇ ਹਾਂ, ਉਹ ਉਸ ਟਾਈਮ ਨਾ ਜਦੋਂ ਪਹਿਲਾਂ ਪੁਰਾਣੇ ਬਜ਼ੁਰਗਾਂ ਕੋਲ ਹੋਰ ਕੋਈ ਸਾਧਨ ਨਹੀਂ ਹੁੰਦਾ ਸੀਗਾ, ਦਵਾਈਆਂ ਘੱਟ ਹੁੰਦੀਆਂ ਸੀਗੀਆਂ, ਫਿਰ ਉਹਦੇ ਵਿੱਚ ਉਹ ਮਾਲ ਪੂੜੇ ਖੇਤ ਦੇ ਵਿੱਚ ਬਹਿ ਕੇ ਲਾਇਆ ਆਉਂਦੀਆਂ ਸੀਗੀਆਂ ਪੁਰਾਣੇ ਬਜ਼ੁਰਗ।
ਦਾ ਗੜੂਆ ਦਾ ਜੀ।
ਅੱਛਾ, ਮਾਈਆਂ।
ਮਾਈਆਂ ਮਾਲ ਪੂੜੇ, ਉਹਦੇ ਕੋਈ ਫਰਕ ਸੀਗਾ, ਕਹਿੰਦੇ ਵੀ ਜਿਹੜਾ ਤੇਲ ਦਾ ਛਾਣਾ ਜਾਂ ਉਹਦੇ ਵਿੱਚ ਪੈਂਦਾ ਜਾਂ ਉਹਦੀ ਸਮੈਲ ਆਉਂਦੀ ਹੋਣੀ, ਵੀ ਉਹਦੇ ਨਾਲ ਜਿਹੜਾ ਇਹ ਤਣੇ ਦਾ ਗੜੂਆ ਜਾਂ ਆਪਾਂ ਇਹ ਖਤਮ ਹੋ ਜਾਂਦਾ ਸੀਗਾ।
ਠੀਕ ਹੈ।
ਇਹ ਪੁਰਾਣੇ ਬਜ਼ੁਰਗਾਂ ਨੇ ਕਰਦੇ ਸੀਗੇ, ਜਿਨ੍ਹਾਂ ਨੂੰ ਪਤਾ ਹੋਣਾ ਲੰਬੀ ਵੀ ਦੇਖੇ ਵੀ ਹੋਣੇ ਉਹ ਸਮੇਂ, ਉਹਨਾਂ ਨੂੰ ਤਾਂ ਇਹ ਬਾਕੀ ਪਤਾ ਹੋਣਾ ਗੱਲ।
ਜੀ।
ਹਾਂਜੀ, ਹਾਂਜੀ।
ਜੀ। ਤੇ ਇੱਕ ਦਵਿੰਦਰ ਸਿੰਘ, ਜਿਵੇਂ ਤੁਹਾਡੇ ਕੋਲੇ DBW 371, DBW 327, ਉਹਨਾਂ ਦੇ ਇਹ ਪਏ ਨੇ ਜਿਹੜੇ ਸੈਂਪਲ ਨੇ।
ਹਾਂਜੀ, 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 ਹਾਂਜੀ।
ਤੇ ਇਹ ਤੁਹਾਡਾ ਝਾੜ ਜਿਹੜਾ ਹੈ ਇਸ ਦਾ ਹੈ 327 ਦਾ ਜਿਹੜਾ?
ਇਹ 327 ਦਾ ਹੈ ਜੀ ਜਿਹੜਾ ਆਪਣਾ।
ਦਿਖਾਇਓ ਮਾੜਾ ਜਿਹਾ।
ਹਾਂਜੀ, ਹਾਂਜੀ।
ਜੀ। ਇਹ ਕਿਸਾਨ ਵੀਰੋ, ਇਹ ਕਿੰਨਾ ਝਾੜ ਹੈ ਇਹ ਤੁਹਾਡਾ?
ਇਹਦਾ 33 ਕੁਇੰਟਲ 70 ਕਿਲੋ ਝਾੜ ਪਿਆ ਜੀ, ਔਸਤ ਇਹਦੀ।
ਜੀ।
ਹਾਂਜੀ।
ਜੀ। ਤੇ ਇਹ ਵਾਲੀ?
ਇਹ 31 ਕੁਇੰਟਲ ਹੈ ਜੀ, ਇਹ DBW 371 ਹੈ ਜੀ।
ਜੀ।
ਇਹ 31 ਕੁਇੰਟਲ ਝਾੜ ਪਿਆ ਜੀ ਇਹਦਾ।
ਜੀ।
ਅੱਛਾ, ਦੋ ਹੋਰ ਨੇ ਜੀ ਵੈਰਾਈਟੀਆਂ ਮੇਰੇ ਕੋਲ, ਇੱਕ 29.5 ਪਈ ਆ ਜੀ, ਉਹ DBW 370 ਆ, ਇੱਕ DBW 372 ਆ ਜੀ, ਉਹ 32 ਕੁਇੰਟਲ ਦੀ ਪਈ ਆ ਜੀ।
ਜੀ।
ਹਾਂਜੀ, ਹਾਂਜੀ।
ਤੇ ਇਹਦੇ ਵਿੱਚ ਤੁਸੀਂ ਵਰਤੋਂ ਜਿਹੜੀ ਖਾਦਾਂ ਵਗੈਰਾ ਨੇ, ਉਹ ਕੀ ਕੁਛ ਪਾਇਆ ਸੀ ਜੀ? ਬੀਜ ਕਿੰਨਾ ਪਾਇਆ?
ਬੀਜ ਇਹਦੇ ਵਿੱਚ ਜੀ, ਇਹ ਤਾਂ 30-30 ਕਿਲੋ ਬੀਜ ਪਿਆ ਜੀ।
ਜੀ।
ਹਾਂਜੀ।
ਜੀ।
ਤੇ 30 ਕਿਲੋ ਕਿੱਲੇ ਦਾ ਬੀਜ ਪਿਆ ਜੀ, ਬਾਕੀ ਡੇਢ ਗੱਟਾ DAP ਦਾ।
ਠੀਕ ਹੈ।
ਤੇ 20 ਕਿਲੋ ਪੋਟਾਸ਼ ਨਾਲੇ ਪੋਰਤਾ ਸੀਗਾ।
ਠੀਕ ਹੈ।
ਦੇਸੀ ਪੈਂਦਾ, ਉਹ 'ਚ ਪੈਂਦਾ ਨਹੀਂ। ਇਹਦੇ ਜਿਹੜਾ ਆਹ ਖੇਤ ਆ ਜੀ ਸਾਡਾ ਆਪਣਾ ਘਰ ਦਾ ਤਾ, ਇਹ 'ਚ ਅਸੀਂ ਦੇਸੀ ਰੇਹ ਪਾਉਂਦੇ ਆ 2-4 ਸਾਲ, 2 ਸਾਲ ਬਾਅਦ।
ਠੀਕ ਹੈ।
ਉਹ ਠੇਕੇ ਵਾਲੀ ਜ਼ਮੀਨ 'ਚ ਆ, ਉਹ ਤੇ 50 ਸਾਲ ਤੋਂ ਕਿਸੇ ਨੇ ਦੇਸੀ ਰੇਹ ਨਹੀਂ ਪਾਇਆ।
ਠੀਕ ਹੈ।
ਉਹ ਬਿਲਕੁਲ ਕਰ ਇਸ ਹੋ ਸਕਦਾ ਇਹਦੇ ਨਾਲੋਂ ਝਾੜ ਵੱਧ ਦਿੰਦੀ ਉਹ।
ਠੀਕ ਹੈ।
ਉਹ ਵੈਰਾਈਟੀ ਇਹਦੇ ਨਾਲ ਹੋ ਸਕਦਾ ਝਾੜ ਵੱਧ ਦਿੰਦੀ, ਸਾਡੇ ਦਿਮਾਗ 'ਚ ਵੀ ਵੱਧ ਦਊਗੀ।
ਜੀ।
ਖੇਤ ਦੱਸ ਰਿਹਾ ਤਾ, ਪਰ ਚਲੋ ਉਹਦੇ ਵਿੱਚ ਫਿਰ ਵੀ ਜਿਹੜੀ ਆਪਣੀ ਇਹ ਦੇਸੀ ਰੇਹ ਦਾ ਫਰਕ ਪੈਂਦਾ ਹੀ ਹੈ ਜੀ। ਇਸ ਕਰਕੇ ਉਹ ਥੋੜ੍ਹਾ ਜਿਹਾ ਘੱਟ ਰਹਿ ਗਿਆ ਇਹਦੇ ਨਾਲੋਂ।
ਜੀ, ਜੀ।
ਕੁਇੰਟਲ, 1.5 ਕੁਇੰਟਲ।
ਜੀ। ਹਾਂ। ਤੇ ਇਹ ਦਵਿੰਦਰ ਸਿੰਘ, ਇਹਨਾਂ ਨੂੰ ਸਪਰੇਆਂ ਕਿਹੜੀਆਂ ਕਰੀਆਂ ਨੇ ਤੁਸੀਂ?
ਇਹਨੂੰ ਸਪਰੇਅ ਤਾਂ ਵੀ ਜੀ ਆਪਣੇ ਕਲੀ ਦਾ ਪਾਣੀ ਤੇ ਮੈਗਨੀਜ਼ 1 ਕਿਲੋ ਤੇ ਨਾਲ ਜ਼ਿੰਕ 700 ਗ੍ਰਾਮ 33%, ਜੇ 21% ਆ ਤਾਂ ਕਿਲੋ, ਤੇ ਨਾਲ 1.5 ਤੋਂ 2 ਕਿਲੋ ਯੂਰੀਆ।
ਜੀ, ਤੇ ਕਲੀ ਜਿਹੜੀ ਡਲੇ ਵਾਲੀ?
ਹਾਂਜੀ, ਡਲੇ ਵਾਲੀ ਕਲੀ ਰਾਤ ਨੂੰ ਅੱਧਾ ਕਿਲੋ ਪਰ ਕਿੱਲਾ, 1 ਏਕੜ ਪਿੱਛੇ ਅੱਧਾ ਕਿਲੋ ਕਲੀ ਰਾਤ ਨੂੰ ਭਿਓ ਲੈਣੀ ਆ। ਜਿਵੇਂ ਆਪਾਂ ਸਵੇਰੇ ਆਪਾਂ ਨੇ 1 ਕਿੱਲੇ ਤੇ ਸਪਰੇਅ ਕਰਨੀ ਆ ਤਾਂ ਅੱਧਾ ਕਿਲੋ ਕਲੀ ਭਿਓ ਲੈਣੀ ਆ। ਜਿਵੇਂ 150 ਲੀਟਰ ਪਾਣੀ ਲਾਉਣਾ ਜੀ, ਉਹ ਕਲੀ ਵਾਲੇ ਉਹਦੇ ਵਿੱਚ ਜਾਂ ਤਾਂ ਪਲਾਸਟਿਕ ਦਾ ਭਾਂਡਾ ਹੋਵੇ ਜਾਂ ਮਿੱਟੀ ਵਾਲਾ ਕੋਈ ਘੜਾ ਹੋਵੇ, ਉਹਦੇ ਵਿੱਚ ਆਪਾਂ ਨੇ ਫਿਰ 6-7 ਲੀਟਰ ਪਾਣੀ ਪਾ ਦੇਣਾ। ਸਵੇਰੇ ਉਹ ਨਿੱਤਰ ਜੂ 12 ਘੰਟੇ ਬਾਅਦ, ਫਿਰ ਉਹ ਪਾਣੀ ਕੱਢ ਕੇ ਜੀ, 6 ਲੀਟਰ ਪਾਣੀ ਕੱਢ ਕੇ ਫਿਰ ਉਹ
ਵੀ ਉਹ ਚਾਰੇ ਮਿਸ਼ਰਣ ਜਿਹੜੇ ਨੇ ਅਲੱਗ-ਅਲੱਗ ਘੋਲ ਲਵੇ।
ਹਾਂਜੀ, ਚਾਰੇ ਮਿਸ਼ਰਣ।
ਤੇ ਚਾਰਾਂ ਦੇ ਵਿੱਚੋਂ ਬਰਾਬਰ ਪਾਣੀ ਉਹਨਾਂ ਦੇ ਵਿੱਚ ਪਾ ਲੇ ਪੰਪ 'ਚ।
ਹਾਂਜੀ, ਚਾਰਾਂ ਮਿਸ਼ਰਣਾਂ ਦਾ 1-1 ਲੀਟਰ ਪੰਪ ਦੇ ਵਿੱਚ ਪਾ ਦਿਓ।
ਜੀ। ਸੋ ਇਹ ਕਿਸਾਨ ਵੀਰ ਨੇ, ਚਨਾਰਥਲ ਖੁਰਦ ਪਿੰਡ ਹੈ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ, ਬਹੁਤ ਹੀ ਪਿਆਰਾ ਜਿਹਾ ਪਿੰਡ ਹੈ। ਤੇ ਇਹਨਾਂ ਨੇ ਜਿਹੜਾ ਰਿਕਾਰਡ ਕਾਇਮ ਕੀਤੇ ਨੇ, 33 ਕੁਇੰਟਲ 70-71 ਕਿਲੋ ਇਹਨਾਂ ਦੀ ਕਣਕ ਨਿਕਲੀ ਹੈ 1 ਏਕੜ ਚੋਂ, 8 ਕਨਾਲ ਵਾਲੇ ਚੋਂ। 8.75 ਕਨਾਲਾਂ ਦੇ ਵਿੱਚ ਇਹਨਾਂ ਦਾ ਬੀਜ ਪੂਰਾ ਆਇਆ ਸੀ, ਜਿਹੜਾ ਇਹਨਾਂ ਨੂੰ ਬੀਜ ਮਿਲਿਆ ਸੀ। ਤੇ ਦੋਸਤੋ, ਜੇ ਕੋਈ ਹੋਰ ਤੁਹਾਡਾ ਕੋਈ ਸਵਾਲ ਹੋਵੇ ਜਾਂ ਤੁਸੀਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ, ਕਿਉਂਕਿ ਬਹੁਤੇ ਕਿਸਾਨ ਉਹ ਵੀ ਨੇ ਜਿਨ੍ਹਾਂ ਦੀ ਕਣਕ ਲਗਭਗ 18-20 ਕੁਇੰਟਲ ਨਿਕਲਦੀ ਹੈ, ਪਰ ਪੰਜਾਬ ਦੇ ਅੰਦਰ 33-34 ਕੁਇੰਟਲ ਕਣਕ ਦਾ ਝੋਨੇ ਨਾਲੋਂ ਵੱਧ ਕੇ ਨਿਕਲਣਾ ਆਪਣੇ ਆਪ ਹੈਰਾਨਗੀ ਹੁੰਦੀ ਹੈ। ਕੁਝ ਲੋਕ ਇਹ ਵੀ ਨੇ, ਉਹ ਸਾਡੇ ਭੈਣ ਭਰਾ ਜਿਹੜੇ ਜਿਨ੍ਹਾਂ ਨੂੰ ਲੱਗਦਾ ਵੀ ਇਹ ਹੋ ਨਹੀਂ ਸਕਦਾ, ਪਰ ਇਸ ਪਿੰਡ ਦੇ ਵਿੱਚ ਆਪਾਂ ਸਾਰੀ ਜਾਣਕਾਰੀ ਲੈ ਸਕਦੇ ਹਾਂ। ਖੇਤੀਬਾੜੀ ਵਿਭਾਗ ਦੇ ਜਿਹੜੇ ਨੇ ਸਾਇੰਟਿਸਟ ਨੇ, ਵਿਗਿਆਨੀ, ਉਹ ਇਹਨਾਂ ਨੂੰ ਦਿੱਲੀ ਵੱਲੋਂ, ਕਰਨਾਲ ਯੂਨੀਵਰਸਿਟੀ ਵੱਲੋਂ ਆਣ ਕੇ ਸਨਮਾਨਿਤ ਵੀ ਕਰਕੇ ਗਏ ਨੇ। ਤੇ ਮੇਰਾ ਨਿੱਕਾ ਵੀਰ ਜਿਹੜਾ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਉਹ ਵੀ ਆਇਆ ਸੀ ਇੱਥੇ ਇਸ ਘਰ ਦੇ ਵਿੱਚ। ਤੇ ਬਾਪੂ ਜੀ ਵੀ ਭਾਗਾਂ ਵਾਲੇ ਨੇ, ਬਹੁਤ ਚੰਗੀ ਸੀਰਤ ਦੇ ਮਾਲਕ ਨੇ ਦੋਨੇ ਪਿਤਾ ਪੁੱਤਰ। ਤੁਸੀਂ ਕਦੇ ਵੀ ਆਣ ਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਦਵਿੰਦਰ ਸਿੰਘ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਜੀ, ਧੰਨਵਾਦ ਬਾਪੂ ਜੀ।
ਸਤਿ ਸ਼੍ਰੀ ਅਕਾਲ।